ਬਹੁਤ ਵੱਡੀ ਉੱਥੇ ਕਾਮਯਾਬੀ ਮਿਲ ਰਹੀ। ਹੋਰ ਵੀ ਜਿਹੜੇ ਸਿਸਟਮ ਆ, ਉਹ ਹੌਲੀ ਹੌਲੀ, ਜਿਸ ਤਰ੍ਹਾਂ ਤਹਿਸੀਲਦਾਰ ਪਿੱਛੇ ਜੇ ਹੜਤਾਲ ਤੇ ਬਹਿ ਗਏ ਸੀ ਤੇ ਉਹਨਾਂ ਨੇ ਕਿੱਦਾਂ ਸਖਤ ਐਕਸ਼ਨ ਲਿਆ। ਸੋ ਕਹਿਣ ਤੋਂ ਭਾਵ ਆ, ਸਾਰਾ ਕੁਝ ਸਾਲ ਦੇ 6 ਮਹੀਨਿਆਂ ਦੇ ਵਿੱਚ ਵਿੱਚ ਵੇਖੋਗੇ ਤੁਸੀਂ, ਬਹੁਤ ਵੱਡੇ ਜਿਹੜੇ ਹਰ ਥਾਂ ਤੇ ਬਦਲਾਅ ਆਉਣਗੇ। ਸੋ ਉਮੀਦ ਨਾ ਛੱਡਿਓ, ਬਾਬਾ ਮਿਹਰ ਕਰੇ, ਸਾਰੇ ਜਾਣੇ ਆਪਾਂ ਫੇਰ ਹੱਡ ਜੀ ਤੋੜਵੀਂ ਮਿਹਨਤ ਕਰੀਏ ਔਰ 2027 ਦੇ ਵਿੱਚ ਵੀ ਜਿਹੜੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਔਰ ਸਾਡੇ ਵੀਰ ਜਿੱਤਣ ਔਰ ਇਸੇ ਤਰ੍ਹਾਂ ਜਿਹੜਾ ਪੰਜਾਬ ਨੂੰ ਜਿਹੜਾ ਬੁਲੰਦੀਆਂ ਦੀਆਂ ਲੈ ਕੇ ਜਾਣ।
ਸਭ ਤੋਂ ਪਹਿਲਾਂ ਮੈਂ ਸਰਦਾਰ ਹਰਜੀਤ ਸਿੰਘ ਸੰਧੂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ ਕਿ ਉਹਨਾਂ ਨੇ ਅੱਜ ਇਹ ਜਿਹੜਾ ਚੇਅਰਮੈਨੀ ਦਾ ਅਹੁਦਾ ਹੈ ਉਹਨੂੰ ਸੰਭਾਲਿਆ, ਤੇ ਨਾਲ ਹੀ ਇਹਨਾਂ ਤੋਂ ਇਹ ਆਸ ਕਰਦਾ ਕਿ ਕਿਸਾਨਾਂ ਨੂੰ ਕੋਈ ਵੀ ਇਸ ਮੰਡੀ ਦੇ ਵਿੱਚ, ਚਾਹੇ ਉਹ ਬੋਲੀ ਨੂੰ ਲੈ ਕੇ, ਚਾਹੇ ਉਹ ਸਾਫ਼ ਸਫਾਈ ਨੂੰ ਲੈ ਕੇ, ਚਾਹੇ ਉਹ ਹੋਰ ਵੀ ਜੋ ਵੀ ਇਸ ਮਾਰਕੀਟ ਕਮੇਟੀ ਨਾਲ ਕੰਮ ਜੁੜੇ ਨੇ, ਚਾਹੇ ਸੜਕਾਂ ਬਣਾਉਣ ਦਾ ਕੰਮ ਹੋਵੇ, ਕਿਸੇ ਵੀ ਕਿਸਮ ਦੀ ਕੋਈ ਮੁਸ਼ਕਲ ਨਹੀਂ ਆਊਗੀ। ਤੇ ਮੈਂ ਲਾਲਜੀਤ ਸਿੰਘ ਭੁੱਲਰ ਜੀ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਹਰਜੀਤ ਸਿੰਘ ਸੰਧੂ ਦਾ ਨਾਂ ਜਿਹੜਾ ਵਾ ਉੱਤੇ ਮੋਹਰ ਲਾਈ ਤੇ ਇੱਕ ਮਿਹਨਤੀ ਬੰਦੇ ਨੂੰ ਅੱਜ ਜਿਹੜੀ ਕੁਰਸੀ ਹੈ ਜਿਹੜੀ ਚੇਅਰਮੈਨੀ ਦਿੱਤੀ, ਤੇ ਜਿਸ ਢੰਗ ਨਾਲ ਇਹਨਾਂ ਨੇ 10 ਸਾਲ ਪਾਰਟੀ ਲਈ 11 ਸਾਲ ਸੇਵਾ ਕੀਤੀ ਹੈ, ਤੇ ਉਸੇ ਹੀ ਢੰਗ ਨਾਲ ਇਹ ਹੁਣ ਦਿਲੋਂ ਇਸ ਕੁਰਸੀ ਤੇ ਬਹਿ ਕੇ ਇਸ ਕੁਰਸੀ ਦਾ ਜਿਹੜਾ ਮਾਣ ਰੱਖਦੇ ਹੋਏ ਲੋਕਾਂ ਦੀ ਸੇਵਾ ਕਰਨਗੇ।
ਐਮਐਲਏ ਸਾਹਿਬ, ਜਿਵੇਂ ਹੁਣ ਸ਼ੈੱਡ ਦੀਆਂ ਪ੍ਰੋਬਲਮ ਹੋਣਾ, ਮੰਡੀਆਂ ਦੇ ਨਵੀਨੀਕਰਨ ਦੇ ਲਈ ਪੱਟੀ ਹਲਕਾ ਤੇ ਖਡੂਰ ਸਾਹਿਬ ਹਲਕਾ ਕਿਵੇਂ ਕੰਮ ਕਰੇਗਾ?
ਆਪਾਂ ਜਿਵੇਂ ਸ਼ੈੱਡ ਜਿਹੜੇ ਆ ਉਹ ਬਣਾਵਾਂਗੇ ਜੀ, ਜਿੱਥੇ ਕੋਈ ਫੜ ਕੱਚੇ ਨੇ ਉਹਨਾਂ ਨੂੰ ਪੱਕੇ ਕਰਾਂਗੇ, ਜਿੱਥੇ ਕੋਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਉੱਥੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਾਂਗੇ, ਜਿੱਥੇ ਕੋਈ ਕਿਸਾਨਾਂ ਲਈ ਬੈਠਣ ਦਾ ਕੋਈ ਪ੍ਰਬੰਧ ਨਹੀਂ ਹੈਗਾ ਧੁੱਪ ਛਾਂ ਦੇ ਵਿੱਚ, ਉਹ ਸਾਰਾ ਆਪਾਂ ਜਿਹੜਾ ਉਹ ਕਰਨ ਲਈ ਸਰਕਾਰ ਜਿਹੜੀ ਆ ਉਹ ਜ਼ਿੰਮੇਵਾਰ ਹੁੰਦੀ ਹੈ, ਉਹਦੀ ਡਿਊਟੀ ਹੁੰਦੀ ਹੈ, ਤੇ ਉਹ ਅਸੀਂ ਜ਼ਰੂਰ ਕਰਾਂਗੇ।
ਲਾਲਪੁਰਾ ਸਾਹਿਬ, ਇੱਕ ਪਿੱਛੇ ਜੇ ਤੁਸੀਂ ਨਾ ਐਸਐਸਪੀ ਸਾਹਿਬ ਨੂੰ ਮਿਲ ਕੇ ਤੇ ਜਿਹੜੇ ਨਸ਼ੇ ਤਸਕਰ ਸੀ ਉਹਨਾਂ ਦੀਆਂ ਫਾਈਲਾਂ ਦਿੱਤੀਆਂ ਸੀ। ਹਰ ਇੱਕ ਸ਼ਹਿਰ ਦੇ ਵਿੱਚ ਪੀਲਾ ਪੰਜਾ ਚੱਲਿਆ, ਅਜੇ ਤੱਕ ਤਰਨਤਾਰਨ ਦੇ ਵਿੱਚ ਪੀਲਾ ਪੰਜਾ ਨਹੀਂ ਚੱਲਿਆ। ਉਹਨਾਂ ਫਾਈਲਾਂ ਦਾ ਕੀ ਬਣਿਆ?
ਦੇਖੋ, ਜਿਹੜੀਆਂ ਅਸੀਂ ਲਿਸਟਾਂ ਦਿੱਤੀਆਂ ਨੇ ਉਹ ਐਸਐਸਪੀ ਸਾਹਿਬ ਨੂੰ ਦਿੱਤੀਆਂ ਸੀ ਕਿ ਤੁਸੀਂ ਡਰੱਗ ਵਾਲੇ ਫੜੋ, ਪਰ ਤੁਸੀਂ ਇਹ ਵੇਖੋ ਕਿ ਪਿਛਲੇ 1.5-2 ਮਹੀਨਿਆਂ ਤੋਂ ਲਗਾਤਾਰ ਆਪਣੇ ਲਾਅ ਐਂਡ ਆਰਡਰ ਦੇ ਵਿੱਚ ਲਗਾਤਾਰ ਸੁਧਾਰ ਆ ਰਿਹਾ ਵਾ, ਤੇ ਜਿਹੜੇ ਕੋਈ ਫਰੌਤੀਆਂ ਮੰਗਦੇ ਸੀ ਜਾਂ ਤੁਸੀਂ ਵੇਖੋ ਖੁਦ ਹੀ ਕਿੰਨੇ ਪਰਚੇ ਜਿਹੜੇ ਉਹਨਾਂ ਲੋਕਾਂ ਦੇ ਕੀਤੇ ਗਏ ਆ। ਮੈਨੂੰ ਲੱਗਦਾ ਐਨਕਾਊਂਟਰ ਵੀ ਕਾਫੀ, ਮੈਨੂੰ ਲੱਗਦਾ ਸਭ ਤੋਂ ਵੱਧ ਆਪਣੇ ਜ਼ਿਲ੍ਹੇ ਦੇ ਵਿੱਚ ਜਿੱਥੇ ਬਦਮਾਸ਼ਾਂ ਨੇ ਕੋਈ ਪੁਲਿਸ 'ਤੇ ਹਮਲੇ ਕੀਤੇ ਆ, ਪੁਲਿਸ ਨੇ ਕੋਈ ਗੋਲੀ ਚਲਾਈ ਆ, ਉਹ ਹੋਏ ਆ। ਤੇ ਸਾਡੇ ਇੱਕ ਹਲਕੇ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਨਸ਼ੇ ਵਾਲਿਆਂ ਨੂੰ ਫੜਨ ਲਈ ਵੀ ਰੇਡਾਂ ਜਿਹੜੀਆਂ ਕੀਤੀਆਂ ਗਈਆਂ। ਬਾਕੀ ਮੈਂ ਪਰਸੋਂ ਹੀ ਐਸਐਸਪੀ ਸਾਹਿਬ ਨਾਲ ਦੁਬਾਰਾ ਸੰਪਰਕ ਕੀਤਾ ਸੀ ਤੇ ਉਹ ਨਾ ਕਿਤੇ ਬਾਹਰ ਗਏ ਨੇ ਪਿਛਲੇ 2-3 ਦਿਨ ਤੋਂ, ਤੇ ਆ ਕੇ ਉਹ ਸਾਰੀ ਰਿਪੋਰਟ ਦੇਣਗੇ ਕਿ ਟੋਟਲ ਕਿੰਨੇ ਲੋਕ ਅਸੀਂ ਹਲਕੇ ਤੁਹਾਡੇ 'ਚੋਂ ਫੜੇ ਆ ਜਿਹੜੇ ਨਾਂ ਤੁਸੀਂ ਨਸ਼ੇ ਵਾਲਿਆਂ ਦੇ ਦਿੱਤੇ ਸੀ, ਤੇ ਫਿਰ ਆਪਾਂ ਇੱਥੇ
ਪੀਲਾ ਪੰਜਾ ਕਦੋਂ ਤੱਕ ਚੱਲ ਜਾਏਗਾ?
ਪੀਲਾ ਪੰਜਾ ਤੇ ਬਹੁਤ ਛੇਤੀ ਚੱਲੂਗਾ ਤੇ ਚੱਲਣਾ ਵੀ ਚਾਹੀਦਾ ਤੇ ਪੂਰੇ ਜ਼ੋਰ ਨਾਲ ਚੱਲਣਾ ਚਾਹੀਦਾ। ਇੱਕ ਗੱਲ ਸਭ ਤੋਂ ਪਹਿਲਾਂ ਮੈਂ ਆਪਣੇ ਮੁੱਖ ਮੰਤਰੀ ਪੰਜਾਬ ਨੂੰ ਵਧਾਈ ਦਿੰਦਾ ਕਿ ਚਲੋ ਪੀਲੇ ਪੰਜੇ ਦੀ ਗੱਲ ਚੱਲੀ ਤਾਂ ਸਹੀ, ਸ਼ੁਰੂਆਤ ਤੇ ਹੋਈ ਤੇ ਗਾਂਹ ਇਹ ਚੀਜ਼ਾਂ ਦੀ ਜਿਹੜੀ ਹੋਰ ਆਪਾਂ ਕੋਸ਼ਿਸ਼ ਕਰਾਂਗੇ ਕਿ
ਇੱਕ ਤੁਹਾਡੇ ਵੱਲੋਂ ਮਾਰਕੀਟ ਕਮੇਟੀ ਦਾ ਜਿਹੜੇ ਚੇਅਰਮੈਨ ਨਿਯੁਕਤ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਅਕਾਲ ਪੁਰਖ ਦਾ ਉਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਦਾ ਓਟ ਆਸਰਾ ਲੈ ਕੇ ਤੇ ਅਸੀਂ ਇਸ ਜਿਹੜੀ ਰਸਮ ਸੀ ਉਹਨੂੰ ਕਿਤੇ ਸ਼ੁਰੂ ਕੀਤਾ ਤੇ ਬਹੁਤ ਕਿਰਪਾ ਹੋਈ ਮਹਾਰਾਜ ਦੀ। ਤੇ ਉਸ ਤੋਂ ਬਾਅਦ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਆ ਅਰਵਿੰਦ ਕੇਜਰੀਵਾਲ ਜੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਆਪਣੇ ਪੰਜਾਬ ਦੇ ਸਾਡੇ ਸੰਗਠਨ ਦੇ ਜਿਹੜੇ ਮੈਂਬਰ ਨੇ ਅਮਨ ਅਰੋੜਾ ਜੀ ਤੇ ਨਾਲ ਉਹਨਾਂ ਸਾਹਿਬ ਸਾਡੇ ਜਿਹੜੇ ਪ੍ਰਭਾਰੀ ਨੇ ਆਪਣੇ ਅਮਨ ਕਲਸੀ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿਉਂਕਿ ਆਪਣੇ ਜਿੰਨੀ ਵੀ ਸਾਡੀ ਹਾਈ ਕਮਾਂਡ ਆ ਉਹਨਾਂ ਨਾਲ ਚੋਣ ਕਰਨੀ ਹੁੰਦੀ ਆ। ਤੇ ਉਸ ਤੋਂ ਜ਼ਿਆਦਾ ਮੈਂ ਧੰਨਵਾਦ ਕਰਦਾ ਵਾਂ ਸਾਡੇ ਕੈਬਨਿਟ ਮੰਤਰੀ MLA Manjinder Singh ਲਾਲ ਤੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ, ਤੇ ਜਿਨ੍ਹਾਂ ਨੇ ਮੇਰਾ ਇਸ ਮਾਰਕੀਟ ਕਮੇਟੀ ਦੀ ਨਾਂ ਰੱਖਿਆ। ਤੇ ਜਿਵੇਂ ਲਾਲਜੀਤ ਭੁੱਲਰ ਜੀ ਨੇ ਉੱਥੇ ਬੋਲਦਿਆਂ ਦੱਸਿਆ ਕਿ ਇੱਕ ਇਹੋ ਜਿਹੀ ਇਹ ਪਹਿਲੀ ਮਾਰਕੀਟ ਕਮੇਟੀ ਦੀ ਜਿਹੜੀ ਚੇਅਰਮੈਨ ਹੈ ਜਿਹਦੇ ਵਿੱਚ ਹੋਰ ਕੋਈ ਨਾਂ ਨਹੀਂ ਪੇਸ਼, ਇੱਕੋ ਹੀ ਨਾਂ ਰੱਖਿਆ ਤੇ ਜਿਹਦੇ 'ਤੇ ਸਾਰਿਆਂ ਦੀ ਸਹਿਮਤੀ ਬਣੀ। ਇਸ ਕਰਕੇ ਮੈਂ ਬਹੁਤ ਬਹੁਤ
ਲੰਬਾ ਸਮਾਂ ਤੁਸੀਂ ਅਕਾਲੀ ਪਾਰਟੀ 'ਚ ਰਹੇ ਹੋ ਤੇ ਆਮ ਪਾਰਟੀ ਵਿੱਚ ਵੀ ਤੁਸੀਂ ਸ਼ਾਮਲ ਹੋਏ, ਤੇ ਕਿੰਨਾ ਕੁ ਫਰਕ ਲੱਗਾ ਤੁਹਾਨੂੰ?
ਦੇਖੋ, ਬਹੁਤਾ ਲੰਮਾ ਅਰਸਾ ਨਹੀਂ ਅਜੇ ਮੈਨੂੰ ਹੋਇਆ ਇਸ ਪਾਰਟੀ ਸ਼ਾਮਲ ਹੋਏ ਨੂੰ, ਬਟ ਜਿੰਨਾ ਟਾਈਮ ਹੋਇਆ ਉਹਦੇ ਵਿੱਚ ਜਿਹੜੀਆਂ ਮੈਂ ਇਸ ਪਾਰਟੀ ਦਾ ਪ੍ਰੋਟੋਕਾਲ ਮੁਤਾਬਕ ਮੈਂ ਵੇਖਿਆ, ਸਿਸਟਮ ਬਹੁਤ ਵਧੀਆ ਵਾ। ਹਰ ਚੀਜ਼ ਦਾ ਕੋਈ ਨਾ ਕੋਈ ਇੱਥੇ ਪ੍ਰੋਟੋਕਾਲ ਹੈ ਜਿਹੜੇ ਆ ਮੈਂ ਸਮਝਦਾ ਉਹਨਾਂ ਪਾਰਟੀਆਂ 'ਚ ਨਹੀਂ ਹੈਗਾ। ਇਹ ਜਿਹੜੀ ਪਾਰਟੀ ਹੈ ਕੰਮ ਕਰਨ ਵਾਲੇ ਵਰਕਰ ਦਾ ਜਿਹੜਾ ਮੁੱਲ ਪਾਉਂਦੀ ਆ, ਉੱਥੇ ਮੈਂ ਸਮਝਦਾ ਕਿ ਜਿਹੜਾ ਕੰਮ ਕਰਨ ਵਾਲਾ ਬੰਦਾ ਉਹਦੀਆਂ ਲੱਤਾਂ ਖਿੱਚੀਆਂ ਜਾਂਦੀਆਂ ਸੀਗੀਆਂ। ਸੋ ਇਸ ਗੱਲ ਦੀ ਸਾਨੂੰ ਖੁਸ਼ੀ ਆ, ਕਿਉਂਕਿ ਮੈਂ ਅੱਜ ਜਿੱਥੇ ਆਇਆ, ਹਰਜੀਤ ਸਿੰਘ ਸੰਧੂ ਸਾਹਿਬ ਜਿਹੜੇ ਆਪਣੇ ਚੇਅਰਮੈਨ ਬਣੇ ਨੇ ਮਾਰਕੀਟ ਕਮੇਟੀ ਦੇ ਨੌਸ਼ਹਿਰਾ ਪੰਨੂਆਂ ਦੇ, ਔਰ ਮੈਨੂੰ ਖੁਸ਼ੀ ਹੋਈ ਉਹਨਾਂ ਨੂੰ ਵੇਖ ਕੇ, ਕਿਉਂਕਿ ਬਹੁਤ ਪੁਰਾਣੇ ਉਹਨਾਂ, ਜਿੱਦਾਂ ਇੱਥੇ ਕਈ ਵੀਰਾਂ ਨੇ ਗੱਲ ਕੀਤੀ ਕਿ ਇੱਕ ਸਮਾਂ ਸੀਗਾ ਅਸੀਂ ਤਿੰਨ ਬੰਦੇ ਇਸ ਹਲਕੇ ਦੇ ਵਿੱਚ ਕੰਮ ਕਰਦੇ ਸੀ, ਤੇ ਅੱਜ ਪਾਰਟੀ ਨੇ ਮੁੱਲ ਪਾਤਾ। ਨਹੀਂ ਤਾਂ ਦੂਜੀਆਂ ਪਾਰਟੀਆਂ ਜਿਹੜੀਆਂ ਉਹ ਵੇਖਦੀਆਂ ਵਾ ਕਿ ਜਿਹੜੇ ਸਾਡੇ ਅੱਗੇ ਪਿੱਛੇ ਫਿਰਦੇ ਆ ਜਾਂ ਜਿਹੜੇ ਪੈਸੇ ਵਾਲੇ ਆ, ਜਿੱਦਾਂ ਧੁੰਨ ਸਾਹਿਬ ਨੇ ਗੱਲ ਕੀਤੀ ਕਿ ਉਹਨਾਂ ਦਾ ਮੁੱਲ ਪਾਉਂਦੀਆਂ, ਪਰ ਇਹ ਪਾਰਟੀ ਨੇ ਵਰਕਰ ਦਾ ਮੁੱਲ ਪਾਇਆ।
ਹਾਂਜੀ ਹਾਂਜੀ।
ਮੇਰੇ ਮਨ ਨੂੰ ਇਸ ਗੱਲ ਦੀ ਬਹੁਤ ਜਿਹੜੀ ਉਹ ਖੁਸ਼ੀ ਹੋਈ।
2027 ਦੀਆਂ ਇਲੈਕਸ਼ਨ ਆਈਆਂ ਸਿਰ ਤੇ ਜੀ, ਤੇ ਵਿਧਾਨ ਸਭਾ ਦੇ ਹਲਕੇ 'ਚ ਫਿਰ ਤੁਸੀਂ MLA seat ਲੜੋਗੇ ਫਿਰ?
ਨਹੀਂ, ਇਹ ਤਾਂ ਪਾਰਟੀ ਨੇ ਫੈਸਲਾ ਕਰਨਾ, ਬਾਕੀ ਅਸੀਂ ਆਪਦੀ ਮਿਹਨਤ ਜਿਹੜੀ ਉਹ ਕਰ ਰਹੇ ਹਾਂ। ਜੇ ਵੇਖੋ ਪਹਿਲਾਂ ਅਕਾਲੀ ਦਲ 'ਚ ਰਹੇ ਹਾਂ ਤਾਂ ਉੱਥੇ ਵੀ ਬੜੀ ਹੱਡ ਤੋੜਵੀਂ ਮਿਹਨਤ ਕਰਦੇ ਰਹੇ ਹਾਂ। ਹੁਣ ਇਸ ਪਾਰਟੀ ਦੇ ਵਿੱਚ ਆਏ ਹਾਂ ਔਰ ਤਗੜੇ ਹੋ ਕੇ ਮਿਹਨਤ ਕਰਾਂਗੇ, ਗੁਰੂ ਕਿਰਪਾ ਕਰੇਗਾ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ 2027 ਦੇ ਵਿੱਚ ਸਰਕਾਰ ਦੁਬਾਰਾ ਰਿਪੀਟ ਕਰੇਗੀ।